ਐਡੀ ਕੁ ਪੱਤੀ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਵੀਰ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਅੱਜ ਆਪਾਂ ਫਿਰ ਪਹੁੰਚੇ ਮਿਸਤਰੀ ਕੋਲੇ ਗੁਰੂ ਸਾਹਿਬ। ਇੱਕ ਵਾਰ ਦੁਬਾਰਾ ਫਿਰ ਤੋਂ ਇੰਟਰਵਿਊ ਲੈਣੇ ਆ ਵੀ ਆਪਣੀ ਦੁਕਾਨ ਕਿਹੜੇ ਰੋਡ ਤੇ ਆ, ਇਹਦਾ ਮਾੜਾ ਦੱਸਿਆ ਜੀ।
ਰਾਈਆਂ ਵਾਲੇ।
ਕੁਟੀ ਰੋਡ ਤੇ ਜੀ।
ਕੁਟੀ ਰੋਡ ਤੇ। ਤੇ ਤੂੰ ਕਹਿੰਦਾ 20,000 ਖਰਚਾ ਆਊਗਾ ਇੰਜਣ ਦਾ, ਤੇ ਖਰਚਾ ਤਾਂ ਆਪਣਾ ਥੋੜਾ ਜ਼ਿਆਦਾ ਲੱਗਦਾ ਮੈਨੂੰ। ਹੈਂ ਜੀ।
ਕਰ ਬਦਨਾਮ ਇਹਨੂੰ।
ਤੂੰ 20 ਦੇ ਦੇ, ਮੈਂ ਆਪੇ ਪੂਰਾ ਕਰ ਲੂੰਗਾ।
ਕੀ?
ਤੂੰ 20,000।
20 ਦਾ ਤੁਸੀਂ ਦੋਵਾਂ ਨੇ ਵੰਡ ਲੈਣਾ ਤੇ ਫਿਰ ਬਾਕੀ ਕਿੱਧਰ ਜਾਣਗੇ? ਆਹ ਤੂੰ 20 ਦੇ ਦੇ। ਬਾਕੀ ਆਪਾਂ ਦੇਖ ਲਓ, ਇੰਜਣ ਦਾ ਟੋਟਲ ਨਵਾਂ ਪਾਇਆ, ਕਰੈਂਕ ਇਹਦੇ ਮੇਨ 10 ਤੇ ਕੀਤਾ, ਬਾਕੀ ਕਰੈਂਕ ਸਾਰੇ ਸਟੈਂਡਰਡ ਤੇ ਹੀ ਆ। ਪਿਸਟਨ, ਸਲੀਵਾਂ, ਵਾਲ ਹੈ ਤੇ ਹੋਰ ਵੀ ਸਮਾਨ ਜਿਹੜਾ ਕੀ ਕੀ ਹੋਰ ਪਿਆ, ਦੱਸਿਆ ਜੀ ਮਾੜਾ ਜਿਹਾ। ਤੂੰ ਹੀ ਦੱਸੋ ਯਾਰ। ਬਾਈ ਆਹ ਗੱਲ ਕਰਨਗੇ ਕੋਈ ਮਾੜੀ ਮੋਟੀ ਜਿਹੜੀ ਵੀ ਹੈਗੀ ਆ। ਬਾਈ ਤੁਸੀਂ ਦੱਸੋਗੇ ਇਹ ਖਰਚਾ ਟੋਟਲ ਇੰਜਨ ਤੇ ਕਿੰਨਾ ਆ ਜਾਂਦਾ ਜੇ ਆਪਾਂ A to Z pump ਤੋਂ ਬਿਨਾਂ ਕਰਵਾਉਣਾ ਹੋਵੇ ਤਾਂ? ਦੱਸਿਆ ਜੀ। ਮੈਨੂੰ ਤਾਂ ਬੰਦਾ ਹਸਮੁਖ ਲੱਗਣ ਡਿਆ, ਤੂੰ ਦੱਸ ਯਾਰ ਕਿੰਨਾ ਖਰਚਾ ਆਏਗਾ?
ਸਾਰਾ ਇੰਜਨ ਦਾ ਜੀ?
ਹਾਂ, ਪੰਪ ਤੋਂ ਬਿਨਾਂ।
ਪੰਪ ਤੋਂ ਬਿਨਾਂ ਜੀ ਇਹਦੀ ਕਰੇ ਸਲੀਮਾਂ ਹੈਗੀਆਂ 42 4300 ਦੀਆਂ ਸਲੀਮਾਂ।
ਮਾੜਾ ਉੱਚੀ ਬੋਲੋ। ਇੱਧਰ ਕੈਮਰਾ ਧਿਆਨ ਕਰ।
ਦੇ ਰਿੰਗ।
ਅੱਛਾ।
ਤੇ ਪੈਸੇ ਗਿਣੇ ਮਾੜਾ ਜਿਹਾ।
ਹੈਂ?
ਪੈਸੇ ਗਿਣੀਏ ਕਿੰਨੇ ਹੋ ਗਏ?
ਕਿੰਨੇ ਹੋ ਗਏ?
4500 ਦੀ ਸਲੀਮਾਂ।
ਹਾਂ।
ਕੋਈ 2500 ਦੇ ਰਿੰਗ।
ਆਹੋ, 45 ਤੇ 25 ਹੋ ਗਏ 7000।
ਤੇ ਟੁਕੜੀਆਂ ਹੈਗੀਆਂ 2000 ਰੁਪਏ ਦੀਆਂ।
7 2 9 ਤੇ 9000 ਦੇ ਪਿਸਟਨ ਲਾ ਲੈ, 18।
ਨਹੀਂ, ਪਿਸਟਨ ਸਸਤੇ ਹੁੰਦੇ।
ਚੱਲ 18 ਹੀ ਲਾ ਲੈ ਤੇ ਵਾਲ ਵੂਲ ਪਾ ਕੇ 20,000 ਟੋਟਲ ਲਾ ਲਿਓ ਜਿਹੜਾ।
ਵਾਲ ਕੇ ਇਹਦੇ ਤਕਰੀਬਨ 42 ਤੋਂ 4200 ਰੁਪਏ ਦੇ।
ਵੀ ਟੋਟਲ ਹੈ 20,000 ਲਾ ਲਿਆ ਹੁੰਦਾ ਸਮਾਨ ਦਾ, 20 22,000। ਵੀ ਜਾਣੀ ਕਿ 45,000 ਰੁਪਏ ਖਰਚਾ ਆਊਗਾ ਪੰਪ ਤੋਂ ਬਿਨਾਂ, 40,000 ਹੋ ਜਾ, 45 ਹੋ ਜਾ, ਇਵੇਂ ਗੱਲ ਹੈ ਨਾ?
ਨਹੀਂ ਹੋਣਾ ਜੀ।
ਹਾਂ।
ਘੱਟ ਆਊਗਾ ਜੀ।
ਕਿੰਨਾ?
ਹਾਂ, ਤੇ 30 35,000 ਰੁਪਏ ਖਰਚਾ ਆਊਗਾ ਜੀ।
30 ਤੇ 35 ਤੇ 5 ਹੀ ਰਹਿ ਗਿਆ। 30 35,000 ਰੁਪਏ ਆ ਜਾਵੇ, ਇੰਨੇ 30,000 ਨਾਲ ਮੇਰੀ ਗੱਲ ਛੁੱਟ ਜਾਣਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਮੈਂ 25,000 ਦੇ ਦਾਂਗਾ ਪਾਸੇ, ਬਾਕੀ ਜਿਹੜੇ 5000 ਤੈਨੂੰ ਦੇਣਾ, 5 ਵਜੇ, 2 ਵਜੇ, 3 ਵਜੇ, ਠੀਕ ਹੈ। ਜੇ 7 ਹੀ ਵੱਜ ਗਿਆ ਤੇਰੀ ਕਿਸੇ ਨੂੰ 7 ਦੇ ਦਾਂਗਾ ਮੈਂ, 8 ਵੱਜ ਗਿਆ ਦੂਜਿਆਂ ਨੂੰ ਦੇ ਕੇ। ਤੇ ਬਾਕੀ ਤੁਸੀਂ ਦੱਸੋ ਯਾਰ, ਇੱਕ ਬੰਦਾ ਹੋਰ ਨਾਲ ਇਹਨਾਂ ਦੇ ਹੈਗਾ, ਇੱਧਰ ਆ ਮਾੜਾ ਜਿਹਾ, ਇਹ ਮੈਂ ਤਾਂ ਮਹਿਮਾਨ ਨੂੰ ਧੋਣਾ ਜਿਹੜਾ ਸਿਰ ਖੁਰਕ ਕੇ ਹੋ ਗਿਆ। ਇਹ ਚੈਨ ਕੁੱਪੀ ਦਾ ਸਿਸਟਮ ਰੱਖਿਆ ਜੀ ਆਪਾਂ ਇੱਥੋਂ, ਇੰਜਨ ਚੈਨ ਕੁੱਪੀ ਨਾਲ ਲਾਹੁਣਾ। ਬੰਦੇ ਕਿੰਨੇ ਤੁਸੀਂ ਦੁਕਾਨ ਤੇ ਕੰਮ ਕਰਦੇ ਜੇ?
ਤਿੰਨ ਬੰਦੇ।
ਤੇ ਉਹ ਚੌਥਾ ਐਵੇਂ ਲਾਇਆ ਇਹ ਨਾਲ? ਨਹੀਂ, ਚਾਰ ਬੰਦੇ ਟੋਟਲ ਆ। ਆਹ ਰੇਹੜਾ ਵੀ ਆਪਣਾ ਮੋਟਰਸਾਈਕਲ ਵਾਲਾ? ਇਹ ਬਾਈ ਦਾ। ਠੀਕ ਹੈ। ਉਹਨੇ ਮੈਂ ਇੰਨੇ ਬੰਦੇ ਸ਼ਰਮੀਲੇ ਕਿਉਂ ਰੱਖਦਾ ਹੁੰਦਾ ਤੂੰ? ਸੰਗਾਊ ਬੰਦੇ ਕਿਉਂ ਰੱਖਦਾ ਹੁੰਦਾ?
ਸੰਗਦੇ ਤਾਂ ਨਹੀਂ ਜੀ।
ਬਾਈ ਚਾਂਸ ਕੱਲ੍ਹ ਨੂੰ ਕੋਈ ਆਹ ਇੰਜਨ ਇਹਨੇ ਪੱਟ ਕੇ ਲਿਆਂਦਾ ਨਾ।
ਹਾਂਜੀ, ਹਾਂਜੀ।
ਇਹ ਫਿਰ ਬੰਦਾ ਦੱਸਦਾ ਹੀ ਨਹੀਂ।
ਇਹ ਇੰਜਣ ਕੌਣ ਖੋਲ੍ਹ ਕੇ ਲਿਆ ਜਿਹੜਾ? ਮੈਨੂੰ ਲੱਗਦਾ ਇੱਕ ਯਾਰ ਬਰਨਾਲੇ ਤੁਹਾਡੇ ਕੋਲ ਹੋਰ ਇੰਜਣ ਆ ਗਿਆ ਜਿਹੜਾ। ਇਹ ਸਮਾਨ ਇਹ ਉੱਤੇ ਹੀ ਕਰਨਾ ਇੰਜਣ ਤੁਸੀਂ?
ਇਹ ਉੱਪਰ ਹੀ ਕਰਨਾ ਜੀ।
ਇਹਦਾ ਕੀ ਕੀ ਫਾਲਟ ਨਿਕਲਿਆ?
ਇਹਦੇ ਇੱਕ ਤਾਂ ਪਿਸਟਨ ਖਰਾਬ ਹੈ ਜੀ, ਸਲੀਵਾਂ ਨਵੀਆਂ ਲਾਉਣੀਆਂ।
ਇੱਕ ਮਿੰਟ, ਉਹਨੂੰ ਇੱਕ ਬੰਦਾ ਹੀ ਆ ਲੱਗਿਆ ਇੱਧਰ ਸਮਾਨ ਪਾਉਣਾ। ਇਹਨੂੰ ਬਾਈ ਤੇਲ ਤੂਲ ਦਾ ਵੀ ਪਾ ਦਿਓ ਮਾੜਾ ਮੋਟਾ। ਹਾਂ, ਤੇਲ ਦਾ ਪਾ ਦਿਓ ਵਿੱਚ।
ਤੇਲ ਪਾਉਣਾ, ਬਾਅਦ ਕੱਚਾ ਕਰ ਦੇਣਾ ਹੁਣ।
ਇੱਧਰ ਮਾੜਾ ਉਹ ਇੰਜਣ ਬਾਰੇ ਦੱਸਿਆ ਜੀ। ਅੱਗੇ ਪੁੱਛ ਰਿਹਾ, ਵਿੱਚ ਖੜਕਾ ਬਹੁਤ ਕਰੀ ਜਾਂਦਾ ਸੀ। ਇਹ ਇੰਜਣ ਇਹ ਕਿੱਥੋਂ ਦਾ ਇਹ ਸਮਾਨ ਜਿਹੜਾ ਆਇਆ ਪਿਆ ਇਹ ਵਾਲਾ?
ਇਹ ਪਿੰਡ ਹੈਗਾ ਜੀ ਮੂਸੇ ਵਾਲੇ ਪਿੰਡ ਜੀ।
ਮੂਸੇ ਵਾਲਾ। ਇਹਦਾ ਕੀ ਕੀ ਕੰਮ ਹੋਣ ਵਾਲਾ ਇਹ ਇੰਜਣ ਦਾ?
ਇਹਦਾ ਜੀ ਇੰਜਣ ਗਰਮ ਹੋ ਗਿਆ ਸੀ ਜੀ। ਅੱਛਾ। ਕਹਿੰਦੇ ਫਿਰ ਉਹ ਪਿਸਟਨ ਸਾਰੇ ਖਰਾਬ, ਨਵੇਂ ਪੈਣੇ ਜੀ।
ਪਿਸਟਨ ਨਵੇਂ, ਸਲੀਵਾਂ ਨਵੀਆਂ ਲੱਗਣਗੀਆਂ।
ਹਾਂਜੀ।
ਤੇ ਵਾਲ ਨਵੇਂ ਲੱਗਣਗੇ।
ਹਾਂਜੀ, ਵਾਲ ਪੱਟ ਕੇ ਦੇਖਦੇ ਆ ਜੀ।
ਬਾਕੀ ਕਰੈਂਕ ਕਰੂੰਕ ਵਗੈਰਾ ਸਹੀ ਆ?
ਕਰੈਂਕ ਸਹੀ ਸਟੈਂਡਰਡ ਦੇ ਜੀ।
ਸਟੈਂਡਰਡ ਦੇ ਆ, ਟੁਕੜੀਆਂ ਵਗੈਰਾ?
ਹਾਂਜੀ, ਟੁਕੜੀ ਨਵੀਂ ਪਾਉਣੀ ਜੀ।
ਇਹਦਾ ਖਰਚਾ ਕਿੰਨਾ ਕੁ ਦੱਸਿਆ ਜੀ ਮਾੜਾ ਜਿਹਾ?
ਇਹਦਾ ਹੈਂ?
ਇਹਦਾ ਕਿੰਨਾ ਕੁ ਆਊਗਾ?
ਇਹ ਤਾਂ ਇੱਕ ਮਿੰਟ ਲਾਉਣੇ ਜੀ।
20,000 ਆ ਜਾਊਗਾ ਇਹਦਾ ਆਰਾਮ ਨਾਲ।
ਉਹ ਇਹਦੇ ਪਿਸਟਨ ਫਿਰ ਪੁੱਛਦੇ ਆ ਇਹਨਾਂ ਨੂੰ ਵੀ ਕੀ ਨਵੇਂ ਪਾਉਣੇ, ਕੀ ਕਰਨੇ ਜੀ।
ਵੀ ਨਵੇਂ ਪਾ ਕੇ ਵੀ ਤੇ ਫਿਰ 20,000 ਰੁਪਇਆ ਖਰਚਾ ਆਉਣਾ ਹੀ ਆਉਣਾ ਇਹਦਾ।
ਹਾਂਜੀ, ਹਾਂ।
ਆਪਣਾ 35 ਤੇ 40 ਤੋਂ ਪਲੱਸ ਆਊਗਾ।
ਆਪਣਾ 35 ਆਈਡੀਆ ਜੀ, ਬਾਅਦ ਵਿੱਚ।
ਤੇ ਇਹਦੇ ਵਾਲ ਵੀ ਨਵੇਂ ਲੱਗਣੇ ਆ?
ਵਾਲ ਪੱਟ ਕੇ ਦੇਖਦੇ ਆ ਜੀ, ਖਰਾਬ।
ਆਪਣਾ ਜੀ ਕੰਮ ਚੱਲ ਰਿਹਾ ਕੰਬਾਈਨਾਂ ਦਾ, ਆਪਾਂ ਵਲੋਗ ਤੁਹਾਨੂੰ ਦੱਸਦੇ ਰਹੇ, ਇੰਜਣ ਅਜੇ ਆਪਣਾ ਮਿਲਿਆ ਨਹੀਂ। ਤੇ ਪੰਮੇ ਹੋਰੀਂ ਕੰਮ ਪੂਰਾ ਜੋਰਾਂ ਜ਼ੋਰ ਤੇ ਲੱਗਿਆ, ਬਾਕੀ ਬੰਦੇ ਕੋਈ ਨਹੀਂ ਆਇਆ ਸਾਡੇ ਕੋਈ ਵੀ। ਪੰਮਾ ਹੈਗਾ ਇੱਕ ਪੱਕਾ ਬੰਦਾ ਜ਼ਿੰਮੇਵਾਰ ਆ, ਜਿਹਨੇ ਆਪਦੀ ਜ਼ਿੰਮੇਵਾਰੀ ਕੰਮ ਕਰਕੇ ਜਾਣਾ ਹੀ ਜਾਣਾ, ਭਾਵੇਂ ਮੀਂਹ ਆਵੇ, ਹਨੇਰੀ ਆਵੇ। ਤੇ ਬੱਬੂ ਹੋਰੀਂ ਅੱਜ ਮਿਲਣ ਆਇਆ ਪੰਮੇ ਨੂੰ, ਕੋਈ ਗੱਲਬਾਤ ਕਰਨੀ ਇਹਨਾਂ ਨੇ ਕਿਸ ਤਰ੍ਹਾਂ ਦੀ।
ਡਿਊਟੀ ਸੰਭਾਲਣੀ ਸੰਭਾਲਣੀ।
ਕਿਵੇਂ ਆਏ ਜੀ ਬੱਬੂ? ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ।
ਹਾਂ, ਹਾਂ।
ਅੱਜ ਬਿੱਟੂ ਨੂੰ ਮਿਲਣ ਆਏ ਸੀ ਜੀ।
ਅੱਛਾ, ਕਿਵੇਂ ਆਏ ਹੋ? ਇੱਕ ਕਿੱਦਾਂ ਗੇੜੇ ਮਾਰੇ ਫਿਰ?
ਮੈਂ ਕਿਹਾ ਤੈਨੂੰ ਰਿਪੇਅਰ ਤੇ ਚੱਲਦੀ ਪਈ ਮਸ਼ੀਨਾਂ ਦੋਵਾਂ ਦੀ।
ਅੱਛਾ।
ਤੇ ਗੇੜਾ ਕੱਢ ਆਈਏ ਇੱਧਰ ਨੂੰ ਅੱਜ।
ਹਾਂ, ਪੰਮੇ ਦਾ ਹਾਲ ਚਾਲ ਪੁੱਛਣ ਆਇਆ ਨਾਲੇ।
ਪੰਮੇ ਦਾ ਹਾਲ ਚਾਲ ਪੁੱਛ ਲਈਏ ਨਾਲੇ।
ਤੂੰ ਆਂਹਦਾ ਬੰਦੇ ਤੇਰਾ ਹੈ ਆਂਦਾ ਨਹੀਂ ਪੰਮਾ, ਪੰਮਾ ਆਇਆ ਬੈਠਾ ਕਿ ਨਹੀਂ? ਇਹਨੇ ਆਣਾ ਹੀ ਆਣਾ ਪੰਮੇ ਨੇ ਯਾਰ, ਇਹਨੇ ਆਪਦੇ ਜ਼ਿੰਮੇਦਾਰ ਤੇ ਮਸ਼ੀਨ ਰਿਪੇਅਰ ਕਰਾ ਕੇ ਇਹਨੇ ਜਾਣਾ, ਭਾਵੇਂ ਜੋ ਵੀ ਹੋ ਜਾਏ।
ਹੋਰ ਪੰਮੇ ਠੀਕ ਠਾਕ?
ਵਧੀਆ, ਵਧੀਆ।
ਕਿੰਨੀ ਕੁ ਮਸ਼ੀਨ ਖੋਲ੍ਹਤੀ?
ਆਹ, ਪਾਤਾ ਬੈੱਡ ਬੁੱਡ ਸਾਰੇ।
ਜੁੜ ਕੇ ਕਰਤੀ?
ਹਾਂ।
ਪੰਮੇ ਨੇ ਨਹੀਂ ਸਤਿ ਸ੍ਰੀ ਅਕਾਲ ਬੁਲਾਇਆ, ਪੰਮੇ ਤੂੰ ਕਿਹਨੇ ਬੁਲਾਇਆ ਜੀ?
ਸਤਿ ਸ੍ਰੀ ਅਕਾਲ ਬੁਲਾਇਆ ਵਾ।
ਕਦੋਂ ਬੁਲਾਇਆ ਜੀ? ਹੁਣ ਬੁਲਾ, ਨਵੀਂ ਹੋਰ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਵੱਲ ਆਉਂਦਾ ਜੀ ਬੁਲਾਉਣ ਦਾ।
ਸਤਿ ਸ੍ਰੀ ਅਕਾਲ ਆਉਂਦਾ ਵੱਲ।
ਚਲੋ ਕਿਵੇਂ ਵੀ ਆਉਂਦਾ। ਤੇ ਰੇਣੂਕਾ ਮੈਡਮ ਕਿੱਧਰ ਗਈ? ਰਾਣਾ ਕਿੱਧਰ ਨਿਕਲ ਗਿਆ?
ਰਾਣਾ ਇੱਧਰ ਗਿਆ ਹੋਣਾ ਬਾਹਰ ਬੂਹਰ।
ਖਾਦ ਪਾਉਣ ਗਿਆ।
ਖਾਦ ਪਾਉਣ ਗਿਆ ਹੋਣਾ।
ਤੇ ਆਪਾਂ ਉਹ ਥ੍ਰੈਸ਼ਰ ਆਪਾਂ ਨੂੰ ਮਿਲ ਗਿਆ ਹੋਵੇ, ਬਾਸਕਟ ਥ੍ਰੈਸ਼ਰ ਪਿਆ ਇਹਦਾ, ਇਹ ਬਾਸਕਟ ਮਿਲੇ, ਥ੍ਰੈਸ਼ਰ ਨਹੀਂ ਮਿਲਿਆ, ਆਂਹਦੇ ਕੱਲ੍ਹ ਨੂੰ ਲੈ ਜੀਂ ਆ ਕੇ।
ਹਾਂ।
ਤੇ ਤੇਰੇ ਹਿਸਾਬ ਨਾਲ ਕਿੰਨੇ ਕੁ ਦਿਨ ਲੱਗ ਜਾਣਗੇ ਸਾਡੇ ਹੋਰ ਰਿਪੇਅਰਾਂ ਨੂੰ?
ਰਿਪੇਅਰ ਨੂੰ ਥ੍ਰੈਸ਼ਰ ਸੱਟੋਗੇ ਬਸ, ਇੰਨਾ ਕੰਮ ਤਾਂ ਕੋਈ ਨਹੀਂ ਮਸ਼ੀਨ ਦਾ।
ਪਾਉ ਆ ਹੈ।
ਤੇ ਦੂਜਾ ਕਿੰਨੀ ਤਰੀਕ ਨੂੰ ਜਾਣਾ ਆਪਾਂ?
ਆਪਾਂ 16 ਤਰੀਕ ਨੂੰ।
16 ਦਾ, ਪਰਸੋਂ 16।
ਤੇ ਪਰਸੋਂ ਹੀ ਜਾਣਾ, ਕੱਲ੍ਹ ਨੂੰ, ਕੱਲ੍ਹ ਦਾ ਦਿਨ ਹੈਗਾ ਕੱਲ੍ਹ ਆਪਣੇ ਕੋਲ।
ਪਰਸੋਂ?
ਹੋਰ।
ਫਿਰ ਐਂ ਕਰ, ਤੁਸੀਂ ਚੱਲੋ ਤੇ ਮੈਂ ਅਸੀਂ ਇੰਜਣ ਰਖਾ ਕੇ 2 ਦਿਨ ਬਾਅਦ ਚ ਆਵਾਂਗਾ, ਲੇਟ ਹੋ ਹਾਂ?
ਤੂੰ ਕੀ? ਇਕੱਠੇ ਹੀ ਚੱਲਾਂਗੇ ਸਾਰੇ। ਇਕੱਠੇ ਹੀ ਚੱਲਾਂਗੇ।
ਇਕੱਠੇ ਕਿੱਕਣਾ ਚੱਲਾਂਗੇ?
ਹੋਰ।
ਕਿੱਕਣਾ?
ਸਾਰਾ ਕੰਮ ਤਾਂ ਐਸਾ ਹੀ ਹੈ, ਲਾਗ ਰਿਹਾ ਕੰਮ ਚੱਲ ਰਿਹਾ ਤੇਰਾ।
ਕਿਵੇਂ ਚੱਲ ਕਿਵੇਂ ਰਿਹਾ? ਇਧਰੋਂ ਤੇ ਉਹਨਾਂ ਵੀ ਨਾਲ ਜਾਣਾ ਹੈ।
ਆ ਬੰਦੇ ਰਿਪੇਅਰ ਕੀਤੀ ਜਾਂਦੇ। ਤੇ ਤੂੰ ਇੱਕ ਭਰਾ ਚੱਲਦੇ ਰਹਿ, ਸਿੰਧੂ ਚੱਲਦਾ ਰਹਿੰਦਾ ਹੈ।
ਉਹ ਜਾਂਦਾ ਰਹੇ, ਮੈਂ ਆਖੀ ਜਾਂਦਾ, ਜੇ ਨਹੀਂ ਜਾਣਾ ਫਿਰ ਮੈਂ ਜਾਂਦਾ ਰਹਿਣਾ।
ਸਿੰਧੂ ਰਹਿਣ ਦਿੰਦਾ, ਤੂੰ ਚੱਲਦਾ ਰਹੀਂ। ਪੰਪ ਪੁੰਪ ਫਿੱਟ ਕਰ ਲਾਂਦੇ ਨਾਲੇ।
ਅੱਛਾ।
ਹਾਂ।
ਤੇ ਪੰਪ ਤੇ ਚੱਲ ਫਿੱਟ ਕਰ ਲੈ, ਇੰਜਣ ਦਾ?
ਇੰਜਣ ਫਿੱਟ ਹੋ ਕੇ ਮਿਸਤਰੀ ਨੂੰ ਫਿੱਟ ਕਰਾਣਾ ਉੱਪਰ।
ਉੱਪਰ ਦਾ ਆਪ ਹੀ ਕਰਨਾ, ਮਿਸਤਰੀ ਕਿਹੜਾ ਕਰਨਾ ਇੱਥੇ?
ਉਹੀ ਸੈਟਿੰਗ ਤਾਂ ਕਰਨੀ ਪੈਣੀ ਹੈ।
ਉਹਨੂੰ ਪੁੱਛਣੇ ਆ, ਕਿੰਨਾ ਟਾਈਮ ਲੱਗਣਾ ਹੈ ਤੇਰਾ? ਹਾਂ। ਕਿੰਨਾ ਟਾਈਮ ਲੱਗਣਾ ਹੈ? ਕੀ ਹੁਣ ਇੱਧਰ ਕੀ ਫਰੋਲ ਹੈ ਨਵਾਂ ਕੋਈ ਹੋਰ ਚੀਜ਼? ਇਹਨੂੰ ਹੋਰ ਕੰਮ ਕਰ ਲਿਆ, ਇਹਦਾ ਬਾਹਰ ਵਾਲਾ ਕੰਮ ਇਹਦਾ ਫੇਰ ਵੀ ਹੋ ਜਾਣਾ।
ਕਰ ਲੈ ਕਲੱਚ ਦਾ।
ਨਹੀਂ, ਕਲੱਚ ਦਾ ਕੀਤਾ ਪਿਆ ਹੈ। ਉਹ ਕਮਾਣਾ ਦਾ ਗਰੀਸ ਕਰਨਾ, ਮੈਂ ਗਰੀਸ ਨੂੰ ਨਹੀਂ ਕਹਿੰਦਾ ਪਿਆ, ਇੱਕ ਵਾਰੀ ਹੋਵੇ ਤੇ ਲੋੜ ਹੀ ਨਹੀਂ ਪੈਂਦੀ। ਇਹਨਾਂ ਦਾ ਕਮਾਣ ਹੀ ਹੈ।
ਨਹੀਂ, ਕਣਕ 'ਚ ਲੋੜ ਪੈਂਦੀ ਰਹਿੰਦੀ ਯਾਰ।
ਇਹਦੇ ਇਸ ਬੈਰਿੰਗ ਬਹੁਤ ਗਰੀਸ ਹੈ।
ਆ ਹੁਣ ਇੰਦਾ ਹੀ ਕਰਨਾ ਹੈ।
ਕੀ?
ਦੋਵੇਂ ਸਾਈਜ਼ ਹੀ।
ਕਿਹੜੇ ਸਾਈਜ਼ ਹੈ?
ਅਸੀਂ ਦੋ ਕੋ ਹੋਗਾ ਪਿੱਛੇ ਵੱਜਦਾ।
ਸਪੈਸ਼ਲ ਪਾਓ ਨਾ। ਗੋਰੇ ਆਪਾਂ ਨੂੰ ਮਿਲਿਆ ਅੱਜ, ਕਿੰਨੇ, 20 ਦਿਨ ਬਾਅਦ ਮੱਥੇ ਲੱਗਿਆ, 10 ਦਿਨ ਬਾਅਦ?
ਪਰਸੋਂ। ਹਾਂ?
ਪਰਸੋਂ ਕਿੱਥੇ ਟੱਕਰਾਂ? ਕਿੱਥੇ ਮੰਡੀ? ਉਵੇਂ ਨਹੀਂ, ਦੂਜਾ ਵੀਡੀਓ ਦੇ ਵਿੱਚ।
ਵੀਡੀਓ।
ਹਾਂ, 20 ਦਿਨ ਬਾਅਦ। ਇਹ ਕੀ ਮਸ਼ੀਨ ਕਿਹੜੀ ਤੇ ਲੱਗਾ?
ਆ ਪ੍ਰੀਤ।
ਇਹਦੇ ਤੇ? ਬਿਲਕੁਲ। ਤੇ ਰਿਪੇਅਰ ਕਰ ਲਈ ਕੋਈ ਨਹੀਂ?
ਚਾਲੂ ਕਰ, ਬਸ ਮਾੜਾ ਮਾੜਾ ਕਰਦੀ ਤੇ ਕਦੇ।
ਕੀ ਨਹੀਂ, ਐਵੇਂ ਨਹੀਂ, ਪੂਰੀ ਰਿਪੇਅਰ ਕਰ ਲਈ ਕਿ ਬਸ ਐਵੇਂ ਵਿਹਲੇ ਲੱਗੇ ਫਿਰਦੇ ਜੇ? ਬੈੱਡ ਬੁੱਡ ਪਾ ਲਏ?
ਹੈਂ?
ਬੈੱਡ।
ਬੈੱਡ ਕੱਢਾ ਏ।
ਤੇ ਉਹ ਦੱਸ ਇਹਦੇ ਮਾੜੇ ਖੂਬੀਆਂ ਦੱਸ ਇਹਦੇ ਬਾਰੇ, ਇੱਧਰ ਆ ਮਾੜਾ ਜਿਹਾ। ਇੱਧਰ ਆ ਮਾੜਾ, ਤੈਨੂੰ ਮੈਂ ਡਰਾਈਵਰ ਹਾਂ, ਤੈਨੂੰ ਕੀ ਪਤਾ? ਖੂਬੀਆਂ ਦੱਸ ਇਹਦੀਆਂ।
ਖੂਬੀਆਂ ਨਾ। ਹੈਂ? ਕੋਈ ਨਹੀਂ ਤੇ।
ਕਿਵੇਂ? ਆ ਮਾਲਕ ਸਾਹਿਬ ਨੇ ਕਹਿੰਦੇ ਖੂਬੀ ਆਏ ਕੋਈ ਨਹੀਂ। ਜਾਂ ਮਾੜਾ ਸੀਟ ਚੜ੍ਹ ਕੇ ਬਹਿ ਵੀ ਮਾੜਾ ਜਿਹਾ। ਫੋਟੋ ਕਰਨੀ ਹੈ।
ਇਹਨੂੰ ਪਤਾ ਹੈ।
ਉਹ ਨਹੀਂ ਲਾ। ਨਾ, ਨਹੀਂ ਲੈਦਾ, ਮਾੜਾ ਬਹਿ ਵੀ।
ਇਹਨਾਂ ਬੰਦਾ ਫਰਾਰ ਆ।
ਬਹਿ ਜਾ ਯਾਰ, ਜਾ ਫੋਟੋ ਕਰਨੀ ਇੱਕ, ਬਹਿ ਮਾੜਾ ਜਿਹਾ। ਆ ਮਸ਼ੀਨ ਕੇ ਚੰਗੀ ਆ, ਧੋਤੀ ਧੁੱਤੀ ਕੋਈ ਨਹੀਂ? ਇੱਧਰ ਆ ਮਾੜਾ ਜਿਹਾ, ਕੰਮ ਤਾਂ ਦੱਸ ਸਾਨੂੰ ਵੀ ਇਹਦਾ ਕੀ ਕੀ ਕੰਮ ਕਰ ਦਿੱਤਾ ਜੇ।
ਕੰਮ ਸਾਰਾ ਖੋਲਦਾ।
ਮਾੜਾ ਜਿਹਾ ਹੱਥ ਲਾ ਕੇ ਦੱਸ।
ਬਸ ਫਿਟਿੰਗ ਕਰਨੀ ਹੁੰਦੀ।
ਨਹੀਂ, ਇਹਦਾ ਗਰਾਰੀ ਗਰੂਰੀ ਗੁੜਕੇ ਹੋ ਗਿਆ?
ਹਾਂ, ਬਿਲਕੁਲ।
ਕਰੈਂਕ ਕਰਤੀ ਸਹੀ? ਤੂੰ ਕੀਤੀ ਕਿ ਹੋਰ ਨੇ ਕੀਤੀ ਆ?
ਹੁਣ ਪੁੱਛ ਲੈ, ਮੈਂ ਹੀ ਲੱਗਾ ਰਿਹਾ।
ਫਿਰ ਮਾੜਾ ਗੇੜ ਕੇ ਵਿਖਾਈਂ।
ਉਹ ਗਿੜਦਾ ਹੀ ਨਹੀਂ ਤਾਂ।
ਹੱਥਾਂ ਨਾਲ।
ਇਹ ਨਹੀਂ ਗਿੜਦਾ, ਇਹ ਇੱਕ ਨਾੜ ਨਾਲ ਲਾਇਆ, ਸੈਟਿੰਗ ਕਰਨੀ ਹੁੰਦੀ।
ਇੱਧਰ ਆ ਫਿਰ ਦੱਸ ਮਾੜਾ ਜਿਹਾ।
ਆਈ ਉਹਦੀ ਸੈਟਿੰਗ ਕਰਨੀ ਗੁੜਕਿਆਂ ਦੀ।
ਜੀ, ਇਹ ਕਹਿੰਦਾ ਮੈਂ ਗੁਟਕੇ ਸੈੱਟ ਕਰ ਦਿੱਤੇ ਆ, ਗੁਟਕਿਆਂ ਦੀ ਫਿਟਿੰਗ ਕਰਤੀ ਸੈੱਟ, ਤੇ ਅਜੇ ਆਂਦਾ ਗਿੜਦੇ ਨਹੀਂ। ਗਿੜਦੇ ਕਿਉਂ ਨਹੀਂ ਹੁੰਦਾ ਫਿਰ, ਕੀ ਮਤਲਬ ਹੈ?
ਗਿੜਦੇ ਨਹੀਂ ਕੌਣ?
ਮਾੜਾ ਜਿਹਾ।
ਐ ਹੱਥ ਭੀੜਾਣਾ।
ਉਹ ਫਿਰ ਕੀ ਪੀੜ ਨਹੀਂ ਹੁੰਦਾ, ਹੱਥ ਗੁਟਕਾਂ ਨਾਲ ਮਾੜੇ ਗੇੜੀਂ।
ਤਾਂ ਯਾਰ ਨਹੀਂ ਗਿੜਦੇ।
ਹਾਂ, ਆਂਦਾ ਨਹੀਂ ਗਿੜਦੇ, ਮੰਨ ਗਿਆ। ਤੇ ਇੱਕ ਵਾਰ ਮਾੜਾ 5 ਮਿੰਟ ਗਏ, ਤੁਸੀਂ ਉਹਨਾਂ ਗੱਲਾਂ ਕਰੋ। ਮਾੜਾ ਵੇਖੀਂ ਉੱਤੇ ਬਾਈ। ਤੇ ਬੈਠੇ ਬਣਾ ਲੈਣੇ ਸੀ ਆਪਾਂ। ਕੀ ਜੀ ਗੋਰੇ ਨੂੰ ਲਵਾਇਆ ਛਿੰਦੇ ਬਾਈ ਨਾਲ, ਤੇ ਇਹ ਵੀ ਆਪਣਾ ਭਰਾ ਬਣਿਆ ਪੂਰਾ। ਤੇ ਬੰਦੇ ਕਿਵੇਂ ਲੱਗੇ ਤੈਨੂੰ?
ਬੰਦੇ ਬਹੁਤ ਵਧੀਆ।
ਮੂੰਹ ਲਾ, ਤੂੰ ਕਿਹੜਾ ਡਾਕੂ ਹੈਗਾ, ਅੱਤਵਾਦੀ ਹੈ? ਇੱਧਰ ਮੂੰਹ ਲਾ। ਬੰਦੇ ਕਿਵੇਂ ਲੱਗੇ ਤੈਨੂੰ?
ਬੰਦੇ ਨਾਈਸ ਨੇ।
ਇੱਕ ਨੰਬਰ।
ਤੇ ਮਸ਼ੀਨ ਦਾ ਸਾਰਾ ਨਿਬੇੜ ਤਾ ਕੰਮ?
ਨਹੀਂ, ਖੋਲ੍ਹੀ ਫਿੱਟ ਕਰਨਾ।
ਫਿੱਟ ਕਰਨਾ ਤੇ ਇਹਦੇ ਸਮਝ ਕਿੰਨੇ ਟਾਈਮ 'ਚ ਤੈਨੂੰ ਆ ਜਾਏਗੀ?
ਸਮਝ ਬਸ ਦਬਾ।
ਮਾੜਾ ਲੀਵਰ ਦੱਸੀਂ, ਕਿਹੜਾ ਕਿਹੜਾ ਲੀਵਰ ਦੱਸੀਂ ਮਾੜਾ ਜਿਹਾ।
ਲੀਵਰ ਤੋਂ ਬਹਿ ਜਾਣੀ ਗੋਲੀ।
ਤੇ ਮਸ਼ੀਨ ਕਿਹੜਾ ਮਾਡਲ ਹੈ?
10 ਮਾਡਲ।
ਕਿੱਥੇ ਲਿਖਿਆ? ਵਿਖਾ, ਵਿਖਾ, ਕਿੱਥੇ ਲਿਖਿਆ? ਕਿੱਥੇ ਲਿਖਿਆ? 7 ਮਾਡਲ ਹੈ ਓਏ, ਅਗਲੇ ਪਾਸੇ ਹੋਵੇ।
ਨਹੀਂ।
ਆ ਕੀ ਲਿਖਿਆ ਆ? ਦੱਸੋ ਜੀ, 7 ਮਾਡਲ ਹੈ ਕਿ 10 ਹੈ? ਮਤਲਬ ਤੈਨੂੰ ਮਾਡਲ ਹੀ ਨਹੀਂ ਉਹਨਾਂ ਦੱਸਿਆ ਸਹੀ।
ਅਗਲ 10 ਮਾਡਲ ਹੈ ਨਾ।
ਕਦੋਂ ਤੁਰਨਾ ਹੈ ਬਾਹਰ, ਕਦੋਂ ਜਾਣਾ ਜੀ?
ਅਸੀਂ ਜਾਣਾ ਪਰਸੋਂ ਲੈ ਕੇ।
ਇੱਕ ਗੱਲ ਤਾਂ ਰਹਿ ਗਈ, ਸਤਿ ਸ੍ਰੀ ਅਕਾਲ ਤੂੰ ਕਿਸੇ ਨੂੰ ਨਹੀਂ ਬੁਲਾਇਆ ਜੀ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ ਮਾੜਾ ਜਿਹਾ ਬੁਲਾ ਦੇ।
ਸਤਿ ਸ੍ਰੀ ਅਕਾਲ।
ਕਿਉਂ ਉਹਦੇ ਵਿਚਾਰੇ ਦੀ ਲੱਸੀ ਕੱਢੀ ਜਾਂਦਾ?
ਤੇ ਇਹ ਇਹਨਾਂ ਪਤਾ ਤੇਰੇ ਕਿੰਨੀਆਂ ਸਿਫਤਾਂ ਕੀਤੀਆਂ ਨੇ ਬੰਦੇ, ਬਹੁਤ ਵਧੀਆ ਸਰਦਾਰ ਬੰਦਾ, ਇੰਨਾ ਵਧੀਆ। ਮੈਂ ਕਿਹਾ ਵੀ ਇਹਦੇ ਬੰਦੇ ਕੋਲ ਮੈਂ ਵੱਲ ਸਿੱਖਿਆ ਤਾਂ ਇੱਥੇ ਤੈਨੂੰ ਭੇਜਤਾ ਦੁਬਾਰਾ। ਇਹ ਬੰਦਾ ਸਾਡਾ ਕਿਵੇਂ ਹੈ? ਗੋਰੇ ਬਾਰੇ ਦੱਸੋ ਮਾੜਾ ਜਿਹਾ, ਬੰਦਾ ਠੀਕ ਹੈ?
ਗੋਰਾ ਬੰਦਾ ਬਹੁਤ ਵਧੀਆ।
ਵਧੀਆ ਨਾ, ਗੁੱਡ ਹੈ। ਇਹ ਤੇਰੀਆਂ ਸਿਫਤਾਂ ਕਰਦਾ, ਸਰਦਾਰ ਬੰਦਾ ਕਿਵੇਂ ਆ? ਹਾਂ, ਇੱਕ ਦੀ ਸਿਫਤਾਂ ਕੀਤੀ ਜਾਂਦੇ ਜੀ। ਉਧਰੋਂ ਮਾੜਾ ਚੱਲ ਉਧਰ ਨੂੰ। ਹਾਂ।
ਇਹਨੇ ਖਰਾਬ ਕਰਨਾ ਕੰਮ।
ਤੇ ਇਹ ਬੈਟਰੀ ਕਿੰਨੀਆਂ ਲਾਵਾਂਗੇ ਤੇ ਦੋ ਕਿ ਇੱਕ?
ਇੱਕ, ਇੱਕ, ਇੱਕ।
ਇੱਕ ਨਾਲ ਹੀ?
ਇੱਕ ਹੀ।
ਉਹ ਅੰਦਰ ਲੈ ਜਾਂਦਾ, ਅੰਦਰ ਪਤਾ ਨੀ ਕੀ ਲੱਭਦਾ ਪਿਆ। ਕਿਉਂ ਲੈ ਜਾਂਦਾ ਅੰਦਰ?
ਬੈਟਰੀ ਇੱਕ ਚੱਲੇਗੀ।
ਬਸ ਕਰ ਹੁਣ।
ਏ ਆ ਬੇਲੀ, ਅੱਗੇ ਭੱਜ ਜਾਂਦਾ ਸੀ। ਤੇ ਆ ਬਾਈ ਇਕੱਲੇ ਨੇ ਚੁੱਕ ਕੇ ਫਰਾਈ ਨਾਲ ਲਾਇਆ, ਦੇਖ ਲਓ ਇੰਨੀ ਜਾਨ ਦੇ ਵਿੱਚ। ਚਾਹ ਬਣਾਉਣੇ ਆ। ਤੇ ਸਰਜੀਤ, ਬੰਦਾ ਦੱਸੀਂ ਮਾੜਾ ਜਿਹਾ, ਗੱਲਬਾਤ ਕਰਾਈਂ ਮਾੜੀ ਜਿਹੀ।
ਕਰ ਗੱਲ ਕਰੀਂ।
ਵੀ ਇਹ ਸਮਾਨ ਵੇਖ ਲਓ, ਬੰਦੇ ਇੰਨੇ ਮਿਹਨਤੀ, ਇਹਨਾਂ ਨੇ ਦੇਖ ਲਓ ਇੰਜਣ ਪਹਿਲੋਂ ਕਿਵੇਂ ਸੀ ਹਾਲਤ ਤੇ ਹੁਣ ਦੇਖ ਲਓ ਕਿੰਨੀ ਵਧੀਆ ਬਣਾਤੀ ਆ ਇਹਨਾਂ ਵੀਰਾਂ ਨੇ। ਕਾਸਟਿਕ ਵਗੈਰਾ ਮਾਰ ਕੇ ਇਹ ਜ਼ਿੰਮੇਦਾਰੀ ਨਾਲ ਯਾਰ ਪੂਰਾ ਕੰਮ ਕਰਦੇ ਆ। ਆਪਣਾ ਕਰਨ ਜਾਂ ਕਿਸੇ ਦਾ ਤਾਂ ਪਤਾ ਨਹੀਂ ਕਰਦੇ ਆ ਜਾਂ ਨਹੀਂ ਕਰਦੇ, ਆਪਣਾ ਕੰਮ ਤਸੱਲੀ ਨਾਲ ਕਰਨਗੇ ਇਹ। ਉਹ ਛੋਟਾ ਏ, ਆਪਣਾ ਨਾਮ ਬਤਾਈਂ ਪਹਿਲਾਂ, ਕੀ ਹੈ ਤੁਹਾਡਾ ਨਾਂ? ਵੀਰ ਜੀ, ਨਾਂ ਦੱਸਿਆ ਮਾੜਾ, ਕੀ ਹੈ ਤੁਹਾਡਾ? ਤੂੰ ਦੱਸ ਯਾਰ ਇਹਦਾ ਨਾਂ। ਓ ਸਰਜੀਤ, ਤੂੰ ਦੱਸੀਂ ਇਹਦਾ ਨਾਂ ਕੀ ਆ? ਕੀ ਹੈ?
ਮੇਰਾ ਨਾਂ ਸੁੱਖਾ।
ਸੁੱਖਾ। ਸੁੱਖਾ, ਸੁੱਖਾ ਬਾਜੇਕੇ ਵਾਲਾ ਕਿਹੜਾ?
ਨਹੀਂ ਜੀ, ਸੁੱਖਾ ਸਰੂਪੇ ਵਾਲਾ ਜੀ।
ਸਰੂਪੇ ਵਾਲਾ ਸੁੱਖਾ। ਤੁਹਾਡਾ ਨਾਮ ਕੀ ਹੈ ਜੀ?
ਸਵਰਨ ਸਿੰਘ।
ਸੈਮ ਸਿੰਘ?
ਹਾਂ।
ਕੀ ਦੱਸਿਆ ਸੀ?
ਸਵਰਨ, ਸਵਰਨ।
ਸਵਰਨ ਸਿੰਘ। ਇਹ ਕਿਹੜਾ ਸਵਰਨ ਸਿੰਘ ਹੈ?
ਮੋਹਣਕੇ ਤੋਂ।
ਮੋਹਣਕੇ ਥਾੜ ਤੋਂ। ਥਾੜ ਤੇ ਕਿ ਤਾੜ ਤੋਂ? ਮੋਹਣਕੇ ਥਾੜ। ਤੁਸੀਂ ਦੱਸੋ ਜੀ ਆਪਣਾ, ਤੁਹਾਡਾ ਨਾਮ ਤਾਂ ਜਾਣਦੇ ਹੀ ਵੈਸੇ ਤਕਰੀਬਨ। ਸਰਜੀਤ ਸਿੰਘ ਹੈ ਜੀ ਕੁੱਟੀ ਵਾਲਾ, ਬਹੁਤ ਮਸ਼ਹੂਰ ਹੈ, ਹਰੇਕ ਕੰਮ 'ਚ ਮਸ਼ਹੂਰ ਹੈ ਇਹ। ਇਹਦਾ ਵੀ ਕੰਮ ਕਰਨ 'ਚ ਵੀ ਤੇ ਹਾਥੀ ਗੱਡੀ ਵਗੈਰਾ ਕਿਸੇ ਦਾ ਕੰਮ ਕਰਾਉਣਾ, ਬੰਦੇ ਮਸ਼ਹੂਰ ਨੇ। ਤੇ ਟਰੈਕਟਰ ਬਹੁਤ ਆਏ ਖੜ੍ਹੇ ਇਹਨਾਂ ਕੋਲੇ। ਬਾਕੀ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇੰਨਾ ਇੰਜਣ ਚਮਕਾਇਆ ਕਿਹੜੇ ਹਿਸਾਬ ਨਾਲ, ਤੁਹਾਡੇ ਕੀ ਐਸੀ ਕਰਾਮਾਤ ਹੈ? ਸਵਰਨ ਸਿੰਘ, ਮਾੜੀ 2 ਮਿੰਟ ਦਿਓ ਜੀ ਇੱਧਰ, 2 ਕੁ ਮਿੰਟ ਦਿਓ ਜੀ ਸਮਾਂ। ਹੈਂ? 2 ਮਿੰਟ ਖੜ੍ਹ, 2 ਮਿੰਟ ਦਾ ਮੈਨੂੰ ਚਾਹੀਦਾ ਸਮਾਂ ਦੇ। ਤੇ ਇੱਧਰ ਲੱਗੇ ਨੇ ਜੀ, ਆ ਸਮਾਨ ਧੋਣਾ ਇਹਨਾਂ ਨੇ। ਸਮਾਨ ਕਿੰਨੇ ਦਿਨ ਲੱਗੇ ਸਮਾਨ ਧੋਣ ਦੇ ਤੁਹਾਡੇ? 2 ਦਿਨ। ਹੈਂ? ਕੱਲ੍ਹ ਦੇ ਲੱਗੇ ਆ ਜੀ ਤੇ ਅੱਜ ਤੱਕ ਸਮਾਨ ਇਹਨਾਂ ਨੇ ਧੋਤਾ ਹੈ, ਕਿਉਂਕਿ ਇੰਨਾ ਹੀ ਕੰਮ ਤਸੱਲੀ ਨਾਲ ਕੀਤਾ ਨਾ, ਕਾਸਟਿਕ ਵਗੈਰਾ ਵੀ ਦਸਤੇ ਮਾਰਿਆ ਤੇ ਇਹਨਾਂ ਨੇ ਰੰਗ ਵੀ ਕਰਕੇ ਦੇਣਾ ਇੰਜਣ ਨੂੰ, ਇਹ ਗੱਲ ਨਹੀਂ ਕਿ ਵੀ ਨਹੀਂ। ਚਲੋ ਮਾਸਾ ਵੀ ਕਿਤੇ ਮੈਲ ਨਹੀਂ ਛੱਡੀ ਬੰਦਾ, ਇੰਨੀ ਕਾਰਾਗਰੀ ਆ।
ਇਹ ਵੀਰ ਜੀ, ਤੁਸੀਂ ਕੰਮ ਕੀਤਾ ਜੀ ਸਫਾਈ ਵਾਲਾ?
ਸਾਰਾ ਕੰਮ ਕਰਿਆ।
ਨਟ ਦੇ ਉੱਤੇ ਘੁਮਾਈ ਜਾਣਾ, ਕਸੀ ਜਾਣਾ। ਸਵਰਨ ਸਿੰਘ ਜੀ, ਤੇ ਸਾਰੇ ਨਾਲ ਡਰਿਲ ਨਾਲ ਕੱਸਣੇ। ਪੁੱਠਾ ਵੀ ਘੁੰਮ ਜਾਂਦਾ ਹੁੰਦਾ। ਸਰਜੀਤ, ਦੱਸ ਓਏ, ਆਪਾਂ ਨੂੰ ਦੂਜਾ ਇੰਜਨ ਬਾਰੇ ਮਾੜੀ ਨੌਲੇਜ ਦਿਓ।
ਇੱਕ ਮਿੰਟ ਭਾਈ ਲੈਣਾ।
ਸਰਜੀਤ ਬਾਈ ਜੀ, ਇਹ ਆਪਣੀ ਕਰੈਂਕ ਕਿੰਨੇ ਦੇ ਬੰਨ੍ਹੀ ਆਈ ਤੁਸੀਂ?
ਜੀ, ਕਰੰਕ ਸਟੈਂਡਰਡ ਦੇ ਜੀ।
ਸਟੈਂਡਰਡ ਤੇ ਹੋ ਗਈ ਆ?
ਹਾਂਜੀ।
ਤੇ ਬਾਕੀ ਮੇਨ ਮੂਨ ਵੇਗਨ ਵਗੈਰਾ?
ਮੇਨ ਨਹੀਂ, ਨਹੀਂ, 10 13, 10 ਤੇ ਗਈ ਜੀ।
ਅੱਛਾ, ਕਰੈਂਕ ਤਾਂ 10 ਤੇ ਗਈ।
ਮੇਨ 10 ਤੇ ਗਿਆ, ਜਿਹੜੇ ਵੇਗਨ ਸਟੈਂਡਰਡ ਤੇ।
ਬਾਕੀ ਸਾਰਾ ਸਟੈਂਡਰਡ ਤੇ ਆ।
ਹਾਂਜੀ, ਹਾਂਜੀ।
ਤੇ ਇੰਨਾ ਇੰਜਣ ਦੇ ਰੂਪ ਕਿੱਥੋਂ ਲਿਆਏ ਤੁਸੀਂ?
ਇਹ ਭਰਾਵਾ ਕੱਲ੍ਹ ਤੜਕੇ ਲੱਗੇ 8 ਵਜੇ ਧੋ ਧੋ ਕੇ ਇਹਨੂੰ, ਕਾਸਟਿਕ ਮਾਰ ਮਾਰ ਕੇ।
ਕਾਸਟਿਕ ਵੀ ਮਾਰਿਆ, ਡੀਜ਼ਲ ਵੀ ਮਾਰਿਆ। ਕਿੰਨੀ ਵਾਰ ਇਹਨੂੰ ਧੋਤਾ ਇੰਜਣ ਨੂੰ, ਬਲਾਕ ਨੂੰ?
ਤਿੰਨ ਵਾਰ ਧੋਤਾ ਜੀ, ਤਿੰਨ।
ਤਿੰਨ ਵਾਰ। ਆ ਦੇਖੋ, ਇਹ ਤੁਹਾਨੂੰ ਚਮਕ ਦੇਖ ਹੀ ਰਹੀ ਹੈ ਵੀ ਇੰਨੀ ਸਫਾਈ ਨਾਲ ਬੰਦਿਆਂ ਨੇ ਕੰਮ ਕੀਤਾ। ਮੈਂ ਪੈਣਾ ਥੋੜ੍ਹਾ ਜਿਹਾ ਕਾਹਲਾ ਤੇ ਕਹਿੰਦੇ ਵੀ ਇੱਕ ਅੱਧੇ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਚਲੋ ਕੋਈ ਗੱਲ ਨਹੀਂ, ਅੱਜ ਆਪਣਾ ਕਰ ਹੀ ਦੇਣਾ ਇਹਨਾਂ ਨੇ ਸਟਾਰਟ। ਕਹਿੰਦੇ ਆ ਵੀ ਅੱਜ ਕੋਸ਼ਿਸ਼ ਕਰਾਂਗੇ ਸਟਾਰਟ ਕਰਨ ਦੀ ਸ਼ਾਮ ਨੂੰ ਹਰ ਹਾਲਤ ਵਿੱਚ, ਕਿਉਂਕਿ ਬੰਦੇ ਆ ਦੋ ਲਾਏ ਆ, ਇੱਕ ਸਵਰਨ ਸਿੰਘ, ਇੱਕ ਤੇ ਸਰਜੀਤ ਸਿੰਘ। ਤੇ ਆਪਣੇ ਨਾਲ ਯਾਰੀ ਦੋਸਤੀ, ਕੋਈ ਆਪਣਾ ਉਹ ਕੰਮ ਨਹੀਂ ਗਾ ਵੀ ਆਪਾਂ ਨੂੰ ਪੈਸੇ ਪੂਸੇ ਦੇਣੇ, ਨਾ ਹੀ ਆਪਣੇ ਕੋਲੇ ਲੈਂਦੇ ਆ। ਜੇ ਕਿਸੇ ਵੀਰ ਨੇ ਕਰਾਉਣਾ ਤਾਂ ਆਪਾਂ ਇੱਥੇ ਲਿਆ ਸਕਦੇ ਇੰਜਣ। ਇਹ ਤੁਹਾਡੀ ਗਾਰੰਟੀ ਇੰਜਣ ਦੀ ਪੂਰੀ ਹੋਊਗੀ? ਤੇ ਆਪਣੀ ਦੁਕਾਨ ਦੱਸ ਦਿਓ ਮਾੜਾ, ਕਿਹੜੇ ਰੋਡ ਤੇ ਆ? ਕੁੜੀ ਰੋਡ ਤੇ ਦੁਕਾਨ ਆ ਜੀ, ਗੁਰੂ ਹਰਸਹਾਏ, ਮੰਡੀ ਗੁਰੂ ਹਰਸਹਾਏ। ਤੇ ਕਿਉਂਕਿ ਆਪਣੇ ਲੋਕਲ ਇਲਾਕੇ ਤੱਕ ਦੇ ਬੰਦੇ ਆ ਸਕਦੇ, ਇੰਨੀ ਦੂਰ ਤੇ ਨਹੀਂ ਨਾ ਆ ਸਕਦੇ ਜੇ ਤਾਂ। ਹੈਂ?
ਪਾਰਕ ਵਾਲੇ ਗੇਟ ਦੇ ਨਾਲ।
ਹਾਂ। ਤੇ ਕਰੈਂਕ ਬੱਝ ਗਈ ਪੂਰੀ, ਹੋ ਗਈ ਸੈੱਟ? ਹੁਣ ਅੱਗੋਂ ਪਲੇਟ ਲਾ ਕੇ ਤੇ ਟਾਈਮ ਕੁ ਬਣਨੀ ਆ। ਪਰ ਕਰ ਦੇ ਵੀਰ ਮੇਰਾ, ਸਟਾਰਟ ਕਰਨਾ ਇੰਜਣ ਆਪਾਂ।
ਅੱਜ ਤਾਂ ਬਿਲਕੁਲ ਜੀ।
ਹਾਂ।
ਕੱਲ੍ਹ ਮੈਂ ਜਾਣਾ ਕੰਮ ਤੇ।
ਮੈਂ ਆਪ ਜਾਣਾ, ਐਮਪੀ ਚੱਲਿਆ, ਤੇਰੇ ਕਰਕੇ ਮੈਂ ਰੁਕਿਆ ਖੜਾ। ਇਹ ਨਾਲ ਮਗਲੈਲ ਕਿਉਂ ਲਾਉਂਦੇ ਜੀ, ਜਿੱਦਾਂ ਹੁਣ ਆਪਾਂ ਕੇਮ ਵਗੈਰਾ ਫਿੱਟ ਕਰਨੀ ਹੋਵੇ, ਕਿਉਂ, ਕੀ ਕਾਰਨ ਹੁੰਦਾ?
ਛੱਡ ਦੇ ਕੱਲ।
ਹਾਂ, ਪਲੇਟ ਤਾਂ ਸਹੀ ਲਾਈ ਨਾ, ਉਹਨੇ ਰੁਕਾਵਟ ਪਾਤੀ। ਹੁਣ ਪਾਣਾ ਹੀ ਰੋਕ ਤਾ ਹੀ ਉੱਥੇ।
ਦੂਜੇ ਰੋਡ ਲਾ, ਦੂਜੇ ਰੋਡ ਲਾ।
ਦੂਜੇ ਪਾਸੇ।
ਤੇ ਦੂਜੇ ਪਾਣੀ ਬਾਂਡੀ ਆਉਣੀ ਨਾ ਹੁਣ ਦਾ ਮੂੰਹ ਆ।
ਸਮਝ ਲੱਗ ਗਈ? ਲੱਗ ਗਈ ਸਮਝ? ਇਹ ਫਿਰ ਬੰਦਾ ਕੱਚਾ ਖਿਡਾਰੀ ਐ, ਐਵੇਂ ਤਾਂ ਨੀ ਕਿਤੇ ਕੀਤੀ ਜਾਂਦਾ ਵੀਡੀਓ ਵਿੱਚ। ਹੈਂ? ਇੰਨੇ ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ, ਤਾਂ ਜੀ ਤੂੰ ਦੱਸ ਉਹਨੂੰ ਡੈੱਡ ਕਰਕੇ ਰੱਖਤੇ ਬੰਦੇ ਨੂੰ। ਹੈਂ? ਜੈਨ?
ਮੋਟਾ।
ਸਿਮਾਂ ਪਾ ਦੇ ਜੇ ਪੈਂਦੀਆਂ ਤਾਂ ਪੰਜ ਸੱਤ। ਜੈਨ ਪਾ ਦੇ ਮੋਟਾ। ਮੋਟਾ ਲਾਇਆ।
ਵਿੱਚ ਮੈਂ ਤਾਂ ਹੀ ਦਬਾਈਆਂ ਪਾਈਆਂ।
ਸਿਮ ਤਾਂ ਬੜੀ ਨਿਕਲੀ।
ਵੀ ਜ਼ਿਆਦਾ ਪੈ ਜਾਣੀ ਪੈ ਪਾਵਾਂਗੇ ਤਾਂ।
ਸਵਰਨ, ਤੈਨੂੰ ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ? ਹਾਂ ਹਾਂ, ਕਿੰਨੇ ਸਾਲ ਹੋ ਗਏ? 10-15 ਸਾਲ। ਪਹਿਲੋਂ ਕਿੱਥੇ ਕੰਮ ਕੀਤਾ ਜੀ? ਕਿੱਥੇ ਕੰਮ ਕਰਦਾ ਰਿਹਾ ਪਹਿਲੋਂ? ਹਾਂ?
ਤੋਰੇ ਫੇਰੇ ਤੇ।
ਤੋਰੇ ਫੇਰੇ ਤੇ। ਇਹਦਾ ਸਵਰਨ ਕੋਈ ਇੰਜਣ ਨਾਲ ਕੰਮ ਕੋਈ ਵੱਡਾ ਕੰਮ ਨਹੀਂ ਗਾ ਐਡਾ, ਜਿੱਡਾ ਤੋਂ ਆਪਾਂ ਸਮਝਦੇ ਹਾਂ ਵੀ ਇੰਨਾ ਔਖਾ, ਇੰਨਾ ਔਖਾ ਕੰਮ ਨਹੀਂ ਗਾ। ਪਤਾ ਕਿਵੇਂ? ਕਿਉਂਕਿ ਇਹ ਕੰਮ ਕਰਨਾ ਹੁੰਦਾ ਸਾਰਾ ਖਰਾਦ ਵਾਲੇ ਨੇ। ਖਰਾਦ ਵਾਲੇ ਨਿਸ਼ਾਨੀ ਲਾ ਕੇ ਦੇਊਗਾ ਵੀ ਇੱਥੇ ਚੀਜ਼ ਪੈਣੀ ਆ, ਇੱਥੇ ਪੈਣੀ ਆ, ਇੰਨੇ ਨੰਬਰ 'ਚ ਪੈਣੀ ਆ, ਇੰਨੇ 'ਚ। ਜਿਵੇਂ ਹੁਣ ਆਹ ਮੇਨ ਨਾਲ ਨਿਸ਼ਾਨੀ ਲੱਗੀ 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ, 6 ਨੰਬਰ। 6 ਨੂੰ ਉਹਨੇ ਲਾਈ ਕੋਈ ਨਹੀਂ ਵੀ ਉਹ 6 ਤੇ ਗਿਆ। ਤੇ ਇਹ ਤਾਂ ਹੁਣ ਆਪਣਾ ਆਪ ਪਤਾ ਲੱਗੀ ਜਾਂਦਾ ਵੀ ਇੰਨੇ ਨੰਬਰ ਤੇ ਆਉਣੀ ਹੈ। ਇਹਦਾ ਕੰਮ ਮੇਨ ਮਿਸਤਰੀ ਦਾ ਖਰਾਦ ਵਾਲਾ ਹੈ, ਕਿਉਂਕਿ ਆਪਾਂ ਨਾ ਉਹਨੇ ਸਮਝਾਉਣਾ, ਜੇ ਸਕੂਲ ਵਿੱਚ ਮਾਸਟਰ ਨਹੀਂ ਸਮਝਾਉਂਦੇ ਵੀ ਊੜਾ ਐੜਾ ਵਗੈਰਾ, ਉਹ ਚੀਜ਼ ਹੈ, ਉਹਨੇ ਸਮਝਾ ਤਾ, ਉਹਨੇ ਲਾ ਤਾ ਵੀ ਨਿਸ਼ਾਨੀ ਵੀ ਆਹ ਤੁਸੀਂ ਪੇਪਰ ਕਰਨਾ, ਵੀ ਆਹ ਸਵਾਲ ਕਰਨੇ ਆ, ਉਹ ਹਿਸਾਬ ਨਾਲ ਤੁਸੀਂ ਲਾ ਤਾ। ਤੇ ਬਾਕੀ ਪੈਂਦੀਆਂ ਮਿਸਤਰੀ ਨੂੰ ਨੇ ਹਨਾ, ਖਰਾਦ ਵਾਲਾ ਪਾਸੇ ਹੋ ਜਾਂਦਾ ਹੈ। ਹੈਂ? ਹਾਂ, ਹੁਣ ਤੇਰਾ ਉਸਤਾਦ ਆਂਦਾ, ਉੱਥੇ ਚਲਾ ਗਿਆ। ਕੀ ਕੰਮ ਕਰਨ ਆਇਆ ਕਿ ਬਸ ਸੌਣ ਆਇਆ? ਹੈਂ ਸਵਰਨ? ਉਹ ਵੇ ਉੱਧਰ ਗਿਆ। ਖੋਲ੍ਹੀ ਜਾਣਾ।
ਜੈਨ ਪਾਉਣਾ ਪੈਣਾ।
ਜੈਨ ਕਿ ਕੋਈ ਨਹੀਂ ਪਾਇਆ ਜੇ?
ਪਾਇਆ, ਮੋਟਾ ਪਾਉਣਾ।
ਅੱਛਾ। ਹੋ।